ਸਤਿ ਸ਼੍ਰੀ ਅਕਾਲ ਦੋਸਤੋ, ਜਦੋਂ ਅਸੀਂ ਅਮੀਰ ਸ਼ਬਦ ਸੁਣਦੇ ਹਾਂ ਤਾਂ ਸਾਡੇ ਮਨ ਵਿੱਚ ਕੀ ਆਉਂਦਾ ਹੈ? ਵੱਡੀ ਕੋਠੀ, ਰੇਂਜ ਰੋਵਰ ਗੱਡੀ, ਰੋਲੈਕਸ ਘੜੀ ਤੇ ਬ੍ਰਾਂਡਡ ਕੱਪੜੇ। ਖਾਸ ਕਰ ਪੰਜਾਬ ਵਿੱਚ ਅਸੀਂ ਸੋਚਦੇ ਹਾਂ ਕਿ ਸਫਲਤਾ ਮਤਲਬ ਦਿਖਾਵਾ। ਪਰ ਇਹ ਕਿਤਾਬ ਦਾ ਮਿਲੇਨੀਅਰ ਨੈਕਸਟ ਡੋਰ ਸਾਨੂੰ ਵੱਖਰਾ ਸੱਚ ਵਿਖਾਉਂਦੀ ਹੈ। ਅਸਲ ਮਿਲੇਨੀਅਰ ਫਿਲਮ ਸਟਾਰਾਂ ਵਾਂਗ ਨਹੀਂ ਰਹਿੰਦੇ। ਉਹ ਸਧਾਰਨ ਜੀਵਨ ਜਿਉਂਦੇ ਹਨ, ਪੈਸਾ ਬਚਾਉਂਦੇ ਹਨ ਤੇ ਚੁੱਪਚਾਪ ਇਨਵੈਸਟ ਕਰਦੇ ਹਨ, ਜਦ ਤੱਕ ਉਹਨਾਂ ਕੋਲ ਅਸਲੀ ਦੌਲਤ ਨਹੀਂ ਬਣ ਜਾਂਦੀ। ਅੱਜ ਅਸੀਂ ਇਹ ਸਬਕ ਜਾਣਾਂਗੇ ਤੇ ਵੇਖਾਂਗੇ ਕਿ ਅਸੀਂ ਪੰਜਾਬੀ ਆਪਣੇ ਜੀਵਨ ਵਿੱਚ ਇਹਨੂੰ ਕਿਵੇਂ ਲਾਗੂ ਕਰ ਸਕਦੇ ਹਾਂ। ਲੈਸਨ ਪਹਿਲਾ, Millionaires don't look rich. ਲੁਧਿਆਣੇ ਵਿੱਚ ਦੋ ਪੰਜਾਬੀ ਪਰਿਵਾਰ ਸਨ, ਗਿੱਲ ਪਰਿਵਾਰ ਤੇ ਸੰਧੂ ਪਰਿਵਾਰ। ਗਿੱਲ ਪਰਿਵਾਰ ਨੂੰ ਅਮੀਰ ਲੱਗਣਾ ਪਸੰਦ ਸੀ। ਉਹਨਾਂ ਨੇ ਵੱਡੀ ਕੋਠੀ, B M W ਗੱਡੀਆਂ ਤੇ ਸੋਨੇ ਦੇ ਗਹਿਣੇ ਲਏ। ਸਾਰਾ ਕੁਝ ਲੋਨ ਤੇ ਸੀ। ਹਰ ਮਹੀਨੇ ਉਹ ਸਿਰਫ ਪੇਮੈਂਟਾਂ ਵਿੱਚ ਫਸੇ ਰਹਿੰਦੇ ਸਨ। ਉਹਨਾਂ ਨੂੰ ਵੇਖਣ ਵਾਲੇ ਲੋਕ ਸੋਚਦੇ, ਵਾਹ, ਇਹ ਲੋਕ ਕਿੰਨੇ ਅਮੀਰ ਨੇ, ਇਹਨਾਂ ਦਾ ਰਹਿਣ ਸਹਿਣ ਕਿੰਨਾ ਵਧੀਆ ਏ ਤੇ ਇਹਨਾਂ ਕੋਲ ਕਿੰਨੇ ਜ਼ਿਆਦਾ ਪੈਸੇ ਨੇ। ਪਰ ਸੰਧੂ ਪਰਿਵਾਰ ਉਸ ਤੋਂ ਉਲਟ ਕਰਦਾ ਸੀ। ਉਹ ਛੋਟੇ ਘਰ ਵਿੱਚ ਰਹਿੰਦੇ ਸਨ, ਦਿਖਾਵਾ ਨਹੀਂ ਕਰਦੇ ਸਨ ਤੇ ਆਪਣੇ ਪੈਸੇ ਪ੍ਰਾਪਰਟੀ ਤੇ ਸਟਾਕ ਮਾਰਕੀਟ ਵਿੱਚ ਲਗਾਉਂਦੇ ਸਨ। ਦਸ ਸਾਲਾਂ ਬਾਅਦ ਗਿੱਲ ਪਰਿਵਾਰ ਕਰਜ਼ੇ ਵਿੱਚ ਫਸਿਆ ਸੀ, ਜਦਕਿ ਸੰਧੂ ਪਰਿਵਾਰ ਅਸਲ ਵਿੱਚ ਅਮੀਰ ਬਣ ਗਿਆ ਸੀ। ਸਬਕ: ਅਸਲ ਮਿਲੇਨੀਅਰ ਅਮੀਰ ਨਹੀਂ ਲੱਗਦੇ, ਪਰ ਉਹਨਾਂ ਦੀ ਦੌਲਤ ਐਸੈਟਸ ਵਿੱਚ ਲੁਕੀ ਹੁੰਦੀ ਹੈ, ਦਿਖਾਵੇ ਵਿੱਚ ਨਹੀਂ। ਲੈਸਨ ਦੂਜਾ, ਲਿਵ ਬਿਲੋ ਯੂਰ ਮੀਨਸ। ਕਿਤਾਬ ਵਿੱਚੋਂ ਇੱਕ ਹੈਰਾਨੀਜਨਕ ਗੱਲ ਪਤਾ ਲੱਗਦੀ ਕਿ ਜ਼ਿਆਦਾਤਰ ਮਿਲੇਨੀਅਰਸ ਆਮ ਗੱਡੀਆਂ ਚਲਾਉਂਦੇ ਹਨ, ਡਿਸਕਾਊਂਟ ਸਟੋਰਾਂ ਤੋਂ ਖਰੀਦਦਾਰੀ ਕਰਦੇ ਹਨ ਤੇ ਸਟੇਟਸ ਸਿੰਬਲਾਂ ਤੇ ਪੈਸਾ ਬਰਬਾਦ ਨਹੀਂ ਕਰਦੇ। ਸੋਚੋ, ਪੰਜਾਬ ਜਾਂ ਕੈਨੇਡਾ ਵਿੱਚ ਕਈ ਲੋਕ ਲਗਜ਼ਰੀ ਗੱਡੀਆਂ ਸਿਰਫ ਗੁਆਂਢੀਆਂ ਨੂੰ ਦਿਖਾਉਣ ਲਈ, ਇੰਸਟਾ ਤੇ ਫੋਟੋਆਂ ਪਾਉਣ ਲਈ ਕਿਸ਼ਤਾਂ ਤੇ ਲੈ ਲੈਂਦੇ ਹਨ, ਪਰ ਹਰ ਮਹੀਨੇ ਉਹ ਈ ਐਮ I ਤੇ ਇੰਸ਼ੋਰੈਂਸ ਦੇ ਟੈਨਸ਼ਨ ਵਿੱਚ ਰਹਿੰਦੇ ਹਨ। ਉਹਨਾਂ ਦੀ ਕਮਾਈ ਦਾ ਵੱਡਾ ਹਿੱਸਾ ਇਹਨਾਂ ਕਿਸ਼ਤਾਂ ਵਿੱਚ ਹੀ ਚਲਿਆ ਜਾਂਦਾ ਹੈ। ਦੂਜੇ ਪਾਸੇ ਅਸਲ ਮਿਲੇਨੀਅਰ ਚੁੱਪਚਾਪ ਛੋਟੀਆਂ ਗੱਡੀਆਂ ਚਲਾ ਲੈਂਦੇ ਹਨ ਅਤੇ ਉਹ ਪੈਸਾ ਬਚਾ ਕੇ ਬਿਜ਼ਨਸ ਜਾਂ ਪ੍ਰਾਪਰਟੀ ਵਿੱਚ ਲਗਾਉਂਦੇ ਹਨ। ਇਸ ਲਈ ਉਹ ਹੋਰ ਅਮੀਰ ਹੁੰਦੇ ਹਨ, ਜਦਕਿ ਬਾਕੀ ਸਿਰਫ ਅਮੀਰ ਲੱਗਦੇ ਹਨ। ਲੈਸਨ ਤੀਜਾ, ਆਰਥਿਕ ਆਜ਼ਾਦੀ ਸੋਸ਼ਲ ਸਟੇਟਸ ਨਾਲੋਂ ਵੱਡੀ ਹੁੰਦੀ ਹੈ। ਪੰਜਾਬੀਆਂ ਦਾ ਸੁਪਨਾ ਹੁੰਦਾ ਹੈ ਕਿ ਉਹਨਾਂ ਦਾ ਬੱਚਾ ਵੱਡਾ ਘਰ ਬਣਾਵੇ, ਵੱਡੀ ਗੱਡੀ ਲਏ ਤੇ ਵੱਡਾ ਵਿਆਹ ਦਾ ਪ੍ਰੋਗਰਾਮ ਕਰੇ। ਪਰ ਅਸਲ ਦੌਲਤ ਦਿਖਾਵਾ ਨਹੀਂ ਹੁੰਦੀ, ਸਗੋਂ ਆਰਥਿਕ ਆਜ਼ਾਦੀ ਹੁੰਦੀ ਹੈ। ਆਰਥਿਕ ਆਜ਼ਾਦੀ ਦਾ ਮਤਲਬ ਤੁਹਾਨੂੰ ਹਰੇਕ ਮਹੀਨੇ ਬਿੱਲਾਂ ਦੀ ਚਿੰਤਾ ਨਾ ਹੋਵੇ, ਤੁਸੀਂ ਓਵਰਟਾਈਮ ਜਾਂ ਐਕਸਟਰਾ ਨੌਕਰੀ ਤੇ ਨਿਰਭਰ ਨਾ ਹੋਵੋ, ਤੁਸੀਂ ਆਪਣੇ ਪਰਿਵਾਰ ਨਾਲ ਸਮਾਂ ਬਿਤਾ ਸਕੋ, ਘੁੰਮ ਫਿਰ ਸਕੋ ਤੇ ਬਿਨਾਂ ਟੈਨਸ਼ਨ ਦੇ ਜੀ ਸਕੋ। ਜਦ ਕਿ ਮਿਲੇਨੀਅਰ ਸਟੇਟਸ ਨਾਲੋਂ ਆਰਥਿਕ ਆਜ਼ਾਦੀ ਨੂੰ ਵੱਧ ਤਰਜੀਹ ਦਿੰਦੇ ਹਨ। ਜੇ ਤੁਹਾਡੇ ਕੋਲ ਫਾਈਨੈਂਸ਼ੀਅਲ ਫਰੀਡਮ ਹੈ, ਤਾਂ ਤੁਸੀਂ ਉਸ ਬੰਦੇ ਨਾਲੋਂ ਜ਼ਿਆਦਾ ਅਮੀਰ ਹੋ ਜੋ ਹਰ ਮਹੀਨੇ ਆਪਣੀ ਕਾਰ ਦੀ ਕਿਸ਼ਤ ਭਰ ਰਿਹਾ ਹੈ। ਤੁਸੀਂ ਕਿਤੇ ਵੀ ਜਾ ਸਕਦੇ ਹੋ, ਘੁੰਮ ਫਿਰ ਸਕਦੇ ਹੋ ਤੇ ਆਪਣੇ ਪਰਿਵਾਰ ਨਾਲ ਸਮਾਂ ਬਿਤਾ ਸਕਦੇ ਹੋ।
ਲੈਸਨ ਚੌਥਾ, ਆਪਣੇ ਬੱਚਿਆਂ ਨੂੰ ਸਹੀ ਤਰੀਕੇ ਨਾਲ ਸਮਝਾਓ। ਕਿਤਾਬ ਕਹਿੰਦੀ ਹੈ ਕਿ ਬੱਚਿਆਂ ਨੂੰ ਫਾਲਤੂ ਪੈਸਾ ਦੇ ਕੇ ਖਰਾਬ ਨਾ ਕਰੋ। ਉਹਨਾਂ ਨੂੰ ਸਿਖਾਓ ਕਿ ਕਿਵੇਂ ਕਮਾਉਣਾ ਹੈ ਤੇ ਕਿਵੇਂ ਇਨਵੈਸਟ ਕਰਨਾ ਹੈ। ਮਾਪੇ ਆਪਣੇ ਬੱਚਿਆਂ ਲਈ ਬਹੁਤ ਕੁਰਬਾਨੀ ਕਰਦੇ ਹਨ। ਉਹ ਬਹੁਤ ਮਿਹਨਤ ਕਰਦੇ ਹਨ ਤਾਂ ਕਿ ਉਹਨਾਂ ਦੇ ਬੱਚੇ ਨੂੰ ਹਰ ਸੁੱਖ ਸਹੂਲਤ ਮਿਲ ਸਕੇ। ਪਰ ਕਈ ਵਾਰ ਸਭ ਕੁਝ ਆਸਾਨੀ ਨਾਲ ਮਿਲਣ ਕਰਕੇ ਬੱਚਿਆਂ ਨੂੰ ਉਸ ਦੀ ਸਹੀ ਕੀਮਤ ਨਹੀਂ ਪਤਾ ਲੱਗਦੀ। ਮਿਲੇਨੀਅਰ ਪਰਿਵਾਰ ਬੱਚਿਆਂ ਨੂੰ ਡਿਸਿਪਲਿਨ ਸਿਖਾਉਂਦੇ ਹਨ ਕਿ ਬੱਚਤ ਕਰੋ, ਇਨਵੈਸਟ ਕਰੋ ਤੇ ਸਧਾਰਨ ਜ਼ਿੰਦਗੀ ਜੀਵੋ। ਇਸ ਲਈ ਉਹਨਾਂ ਦੀ ਦੌਲਤ ਪੀੜ੍ਹੀਆਂ ਤੱਕ ਵੱਧਦੀ ਰਹਿੰਦੀ ਹੈ। ਲੈਸਨ ਪੰਜਵਾਂ, ਦੌਲਤ ਹੌਲੀ-ਹੌਲੀ ਬਣਦੀ ਹੈ। ਸਾਨੂੰ ਸ਼ਾਰਟਕਟਸ ਬਹੁਤ ਪਸੰਦ ਹਨ, ਲਾਟਰੀ, ਜਲਦੀ ਪੈਸਾ, ਜੂਆ। ਪਰ ਕਿਤਾਬ ਦਾ ਮਿਲੇਨੀਅਰ ਨੈਕਸਟ ਡੋਰ ਸਾਬਤ ਕਰਦੀ ਹੈ ਕਿ ਦੌਲਤ ਹੌਲੀ-ਹੌਲੀ ਹੌਸਲੇ ਨਾਲ ਬਣਦੀ ਹੈ। ਜ਼ਿਆਦਾਤਰ ਮਿਲੇਨੀਅਰ ਇੱਕ ਰਾਤ ਵਿੱਚ ਅਮੀਰ ਨਹੀਂ ਬਣੇ। ਉਹਨਾਂ ਨੇ ਕਾਫੀ ਮਿਹਨਤ ਕੀਤੀ, ਨਿਯਮਿਤ ਤੌਰ ਤੇ ਇਨਵੈਸਟ ਕੀਤਾ ਤੇ ਸਾਲਾਂ ਬਾਅਦ ਦੌਲਤ ਬਣਾਈ। ਇਸ ਲਈ ਕਦੇ ਵੀ ਸ਼ਾਰਟਕਟਸ ਦੇ ਪਿੱਛੇ ਨਾ ਭੱਜੋ। ਬਚਤ ਸ਼ੁਰੂ ਕਰੋ, ਇਨਵੈਸਟ ਕਰੋ ਤੇ ਲਗਾਤਾਰ ਕਰਦੇ ਰਹੋ। ਇਹੀ ਅਮੀਰ ਹੋਣ ਦਾ ਅਸਲੀ ਰਾਜ਼ ਹੈ। ਤਾਂ ਦਾ ਮਿਲੇਨੀਅਰ ਨੈਕਸਟ ਡੋਰ ਦੇ ਸਬਕ ਸਾਫ਼ ਨੇ। ਮਿਲੇਨੀਅਰ ਅਮੀਰ ਨਹੀਂ ਲੱਗਦੇ। ਉਹ ਆਪਣੀ ਆਮਦਨ ਤੋਂ ਘੱਟ ਖਰਚਦੇ ਹਨ। ਉਹ ਸਟੇਟਸ ਨਾਲੋਂ ਆਰਥਿਕ ਆਜ਼ਾਦੀ ਨੂੰ ਵੱਧ ਮਹੱਤਵ ਦਿੰਦੇ ਹਨ। ਉਹ ਆਪਣੇ ਬੱਚਿਆਂ ਨੂੰ ਡਿਸਿਪਲਿਨ ਸਿਖਾਉਂਦੇ ਹਨ ਤੇ ਉਹ ਦੌਲਤ ਹੌਲੀ-ਹੌਲੀ ਹੌਸਲੇ ਨਾਲ ਬਣਾਉਂਦੇ ਹਨ। ਹੁਣ ਮੈਂ ਤੁਹਾਨੂੰ ਪੁੱਛਦਾ ਹਾਂ, ਤੁਹਾਨੂੰ ਕਿਹੜਾ ਲੈਸਨ ਸਭ ਤੋਂ ਵਧੀਆ ਲੱਗਾ? ਗਿੱਲ ਤੇ ਸੰਧੂ ਪਰਿਵਾਰ ਦੀ ਕਹਾਣੀ ਵਾਲਾ ਜਾਂ ਸਧਾਰਨ ਜ਼ਿੰਦਗੀ ਵਾਲਾ? ਕਮੈਂਟ ਵਿੱਚ ਦੱਸੋ। ਜੇ ਇਹ ਵੀਡੀਓ ਤੁਹਾਡੇ ਲਈ ਫਾਇਦੇਮੰਦ ਸੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ। ਆਓ ਅਸੀਂ ਪੰਜਾਬੀ ਕਮਿਊਨਿਟੀ ਨੂੰ ਅਸਲੀ ਫਾਈਨੈਂਸ਼ੀਅਲ ਸਿੱਖਿਆ ਦਈਏ।